ਇਦਾਂ ਜੀ ਸਾਡੇ ਜਿਹੜਾ ਸਦਰ ਕੋਟ ਕਪੂਰੇ ਵਾਲੀ ਜਿਹੜੀ ਹੈਗੀ ਆ ਪੁਲਿਸ ਨੂੰ ਜਾਣਕਾਰੀ ਮਿਲੀ ਸੀ ਕਿ ਜਿਹੜਾ ਆਪਣਾ ਕਾਲਾ ਮੀਰ ਜੀ ਦੀ ਦਰਗਾ ਬਾਬਾ ਕਾਲਾ ਮੀਰ ਜੀ ਦੀ ਦਰਗਾ ਹੈਗੀ ਬੀੜ ਸਿੱਖਾਣੇ ਤੇ ਕੁਝ ਵਿਅਕਤੀ ਜਿਹੜੇ ਹੈਗੇ ਨੇ ਉਹ ਲੁਕੇ ਬੈਠੇ ਨੇ ਤੇ ਜਿਹੜੇ ਪੈਟਰੋਲ ਪੰਪ ਦੇ ਮਾਲਕ ਜਾਂ ਖਰੀਦਦਿਆਂ ਇਹਨਾਂ ਤੋਂ ਰਾਗਿਰਾਂ ਤੋਂ ਕੁਝ ਲੁੱਟ ਦੀ ਵਾਰ ਦਾਤ ਕਰਨ ਦੀ ਯੋਜਨਾ ਬਣਾ ਰਹੇ ਹਨ ਤੇ ਜੋ ਇਸ ਜਾਣਕਾਰੀ ਦੇ ਬੇਸ ਤੇ ਆਪਣੇ ਜਿਹੜੇ ਹੈਗੇ ਐਸਐਚਓ ਸਾਹਿਬ ਤੇ ਪੁਲਿਸ ਪਾਰਟੀ ਹੈਗੀ ਐ ਇਹ ਉੱਥੇ ਇਹਨਾਂ ਨੇ ਇੱਕ ਪਰਚਾ ਦਰਜ ਕੀਤਾ 35 ਨੰਬਰ ਹਨਾ ਜੀ ਤੇ 310 4 ਤੇ 111 ਬੀਐਨਐਸ ਦਾ ਤੇ ਜਿਸਦੇ ਚੱਲਦੇ ਇਹਨਾਂ ਨੇ ਫਿਰ ਜਦੋਂ ਉੱਥੇ ਛਾਪੀ ਛਾਪੇ ਮਾਰੀ ਕੀਤੀ ਤਾਂ ਇਹਨਾਂ ਨੂੰ ਜਿਹੜੇ ਕੁੱਲ 4 ਵਿਅਕਤੀ ਉਸ ਬੜੇ ਜਿਹੜੇ ਉੱਥੇ ਚੁਪੇ ਬੈਠੇ ਸੀ ਉਹ ਮਿਲੇ ਦੋ ਕਿਰਪਾਨਾਂ ਉਹਨਾਂ ਤੋਂ ਬਰਾਮਾ ਦੋਈਆਂ ਤੇ ਦੋ ਦਸਤੀਆਂ ਇਹਨਾਂ ਨੇ ਉਨਾਂ ਤੋਂ ਬਰਾਮਦ ਹੋਈਆਂ ਇਹਦੇ 'ਚ ਇੱਕ ਧਿਆਨ ਦੇਣ ਵਾਲੀ ਇਹ ਗੱਲ ਹੈ ਕਿ ਜਿਹੜੇ ਮੈਂਬਰ ਗ੍ਰਫਤਾਰ ਕੀਤੇ ਗਏ ਨੇ 4 ਉਹਨਾਂ 'ਚ ਜਿਹੜੇ ਹੈਗੇ ਆ ਕਿ ਇੱਕ ਗੌਰਵ ਹੈਗਾ ਗੁਰੂ ਬੱਚ ਆਪਣੇ ਫਰੀਦਕੋੜ ਡੁੱਗਰਪੱਸੀ ਤੇ ਰਹਿਣ ਵਾਲਾ ਇਹਦੇ ਤੇ ਪਹਿਲਾਂ 3 ਮੁਕੱਦਮੇ ਦਰਜ ਨੇ 302 ਦਾ ਵੀ ਇੱਕ ਮੁਕੱਦਮਾ ਦਰਜ ਹੈ ਆਮ ਜੈਕਟ ਦਾ ਮੁਕੱਦਮਾ 2 ਆਮ ਜੈਕਟ ਦੇ ਮੁਕੱਦਮੇ ਦਰਜ ਨੇ ਇਦਾਂ ਜਿਹੜਾ ਦੂਸਰਾ ਇੱਕ ਸ਼ੀਲੂ ਫੜਿਆ ਗਿਆ ਉਹਤੇ ਵੀ 307 ਦੇ ਪਰ ਜਿਹੜੇ ਲੜਾਈ ਝਗੜੇ ਦਾ ਪਹਿਲਾਂ ਵੀ ਮਸਲਾ ਹੈਗਾ ਤੇ ਇੱਕ ਜਸਵਿੰਦਰ ਪੁੱਤਰ ਜਿਹੜਾ ਉਰਫ ਸ਼ਿੰਦਰ ਫੜਿਆ ਗਿਆ ਇਹਦੇ ਤੇ ਵੀ ਇੱਕ ਐਨਡੀਪੀਐਸ ਐਕਟ ਦਾ ਤੇ ਦੋ ਦੋ ਐਨਡੀਪੀਐਸ ਐਕਟ ਦੇ ਤੇ ਬਾਕੀ ਹੋਰ ਜਿਹੜੀਆਂ ਆਈਪੀਏਸੀ ਤੇ ਦੇ ਮਕਦਮੇ ਦਰਜ ਨੇ ਕੁੱਲ 7 ਮਕਦਮੇ ਇਸ ਬੰਦੇ ਤੇ ਐਨਡੀਪੀਐਸ ਦੇ ਦਰਜ ਹੈਗੇ ਨੇ ਸੋ ਅਸੀਂ ਸਾਡੀ ਵੀ ਸਦਰ ਕੋਟਪੁਰ ਪੁਲਿਸ ਨੇ ਕਾਰਵਾਈ ਕਰਦੇ ਜਿਹੜੇ ਸੰਗਠਿਤ ਜਿਹੜੇ ਆਰਗੇਨਾਈਜ਼ਡ ਵੇ ਨਾਲ ਕੰਮ ਕਰਦੇ ਨੇ ਉਹਨਾਂ ਨੂੰ ਠੱਲ ਪਾਉਣ ਲਈ ਕਾਰਵਾਈ ਕੀਤੀ ਗਈ ਹੈ